ਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹ ਬਹੁਤ ਵੱਡਾ ਇੱਕ ਜਿਹੜਾ ਇੰਟਰਨੈਸ਼ਨਲ ਡਰੱਗ ਕਾਰਟਲ ਆਪਾਂ ਕਹਿ ਸਕਦੇ ਜਿਹੜਾ ਨਵ ਭੁੱਲਰ ਜੋ ਕਿ ਵਜ਼ੀਰ ਭੁੱਲਰ ਥਾਣਾ ਬਿਆਸ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਹਾਲਜੇ ਪਤਾ ਲੱਗਿਆ ਕਿ ਉਹ ਟਰਕੀ ਤੋਂ ਆਪਰੇਟ ਕਰ ਰਿਹਾ ਹੈ ਔਰ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਆ ਡਰੱਗ ਟ੍ਰੇਡ ਦੀ ਉਹਦਾ ਨੈਟਵਰਕ ਸਮੈਸ਼ ਕੀਤਾ ਗਿਆ ਇਦੇ ਚ ਤਿੰਨ ਨੋਟੋਰੀਅਸ ਮਗਲਰ ਜਿਹੜੇ ਉਹ ਗ੍ਰਿਫਤਾਰ ਹੋਏ ਆ ਵਿੱਚ ਹਵਾਲਾ ਦਾ ਵੀ ਬਹੁਤ ਵੱਡਾ ਇੱਕ ਨੈਟਵਰਕ ਤੇ ਜਿਹੜਾ ਇਹਨਾਂ ਦਾ ਸਿੰਡੀਕੇਟ ਚੱਲ ਰਿਹਾ ਸੀ ਉਹ ਵੀ ਸਮੈਸ਼ ਕੀਤਾ ਗਿਆ ਇਹਦੇ ਚ ਟੋਟਲ ਜਿਹੜੀ ਰਿਕਵਰੀ ਹੈ ਉਹ 84 ਲੱਖ 2 .2 84.2 ਲੱਖ ਦੀ ਕੈਸ਼ ਹੈ ਤੇ ਜਿਹੜਾ 22 ਲੱਖ ਰੁਪਇਆ ਜਿਹੜਾ ਬੈਂਕ ਦੇ ਵਿੱਚ ਇਹਨਾਂ ਦਾ ਹਵਾਲਾ ਮਨੀ ਸੀ ਉਹ ਫ੍ਰੀਜ਼ ਕਰਾਈ ਗਈ ਹੈ ਬੈਂਕ ਅਕਾਊਂਟ 'ਚ ਇਹ ਤੋਂ ਇਲਾਵਾ ਇੱਕ ਨੋਟ गिनਨ ਵਾਲੀ ਮਸ਼ੀਨ ਔਰ ਪਲੱਸ ਸਵਿਫਟ ਡਿਜ਼ਾਇਰ ਗੱਡੀ ਹੈ ਇਹ ਤਿੰਨੋਂ ਜਿਹੜੇ ਮੁਲਜ਼ਮ ਨੇ ਗੁਰਦੀਪ ਜਿਹੜਾ ਲੜਕਾ ਫੜਿਆ ਗਿਆ ਹੈ ਜਡੇਆਲੇ ਦਾ ਰਹਿਣ ਵਾਲਾ ਪਿੱਛੋਂ ਅੰਮ੍ਰਿਤਸਰ ਰੂਰਲ ਦਾ ਹੁਣੇ ਰਾਮ ਤੀਰਤ ਰੋਡ ਦੇ ਉੱਤੇ ਨਾ ਭੁੱਲਰਨੇ ਨੂੰ ਮਕਾਨਿਕ ਕਿਰਾਏ ਤੇ ਲੈ ਕੇ ਦਿੱਤਾ ਸੀਗਾ ਉੱਥੇ ਰਹਿ ਰਿਹਾ ਸੀ ਉੱਥੋਂ ਹੀ ਇਹ ਸਾਰੀ ਜਿਹੜੀ ਹੈ ਨੈਟਵਰਕ ਚਲਾ ਰਿਹਾ ਸੀਗਾ ਬਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਵ ਇਹਨਾਂ ਨੂੰ ਸਾਰੀ ਡਾਇਰੈਕਸ਼ਨ ਦਿੰਦਾ ਸੀਗਾ ਵਰਚੁਅਲ ਨੰਬਰਸ ਤੋਂ ਔਰ ਉਸੇ ਇੱਕ ਕਾਰਵਾਈ ਕਰਦੇ ਸੀਗੇ ਜਿਹੜੇ ਦੋ ਹਵਾਲਾ ਵੱਡੇ ਡੀਲਰ ਨੇ ਇੱਕ ਪ੍ਰਦੀਪ ਸ਼ਰਮਾ ਤੇ ਮਨੀ ਸ਼ਰਮਾ ਪ੍ਰਦੀਪ ਸ਼ਰਮਾ ਜਿਹੜਾ ਇਹ ਅਮਰੀਕਾ ਨੇ ਰਾਜਸਥਾਨ ਦਾ ਰਹਿਣ ਵਾਲਾ گارਮੈਂਟਸ ਦਾ ਕੰਮ ਕਰਦਾ ਹੈ ਐਮਏ ਤੱਕ ਇਹਨੇ ਪੜ੍ਹਾਈ ਕੀਤੀ ਹੋਈ ਹੈ ਔਰ ਬਹੁਤ ਵੱਡਾ ਹਵਾਲਾ ਡੀਲਰ ਇਹਨੂੰ ਆਪਾਂ ਸਮਝ ਸਕਦੇ ਆ ਇਹ ਨੈਟਵਰਕ ਜਿਹੜਾ ਡਰੱਗਸ ਦਾ ਉਹਦੇ ਵਿੱਚ ਇਨਵੋਲਟ ਸੀਗਾ ਪਰ ਮਨੀ ਵੀ ਜਿਹੜਾ ਹੈ ਵੀ ਗਾਰਮੈਂਟਸ ਦਾ ਟ੍ਰੇਡ ਕਰਦਾ ਲੁਧਿਆਣੇ ਦੇ ਵਿੱਚ ਇਹ ਵੀ ਇੱਥੇ ਗ੍ਰਿਫਤਾਰ ਹੋਇਆ ਬੇਸਿਕ ਗੱਲ ਕੀ ਹੈ ਕਿ ਜਿਹੜਾ ਜਿੰਨਾ ਵੀ ਡਰੱਗ ਟ੍ਰੇਡ ਜਾਂ ਆਰਮਸ ਟ੍ਰੇਡ ਚੱਲਦਾ ਉਹਦੇ ਜਿਹੜੇ ਪਾਰ ਬੈਠੇ ਸਮਗਲਰਸ ਨੇ ਪਾਕਿਸਤਾਨ ਸਾਈਡ ਤੇ ਉਹ ਆਪਣੀ ਜਿਹੜੀ ਪ੍ਰਸੀਡਸ ਆਫ ਡਰੱਗ ਟ੍ਰੇਡ ਜਿਹੜੇ ਕ੍ਰਾਈਮ ਦੀਆਂ ਪ੍ਰੋਸੀਡਸ ਨੇ ਉਹ ਰੀਸੀਵ ਕਰਦੇ ਵਾਪਸ ਥਰੂ ਹਵਾਲਾ ਚੈਨਲਸ ਤਾਂ ਹੀ ਇਹਦੀ ਕਮਰਸ਼ੀਅਲ ਜਿਹੜੀ ਹੈ ਵਾਇਬਿਲਟੀ ਬਣੀ ਰਹਿੰਦੀ ਹੈ ਤੇ ਉਹ ਉਹਨਾਂ ਦਾ ਜਿਹੜਾ ਧੰਦਾ ਚੱਲਦਾ ਰਹਿੰਦਾ ਸੋ ਮੇਨ ਜਦੋਂ ਨੈਟਵਰਕ ਟੁੱਟਦਾ ਹੈ ਰਿਕਵਰੀ 1 ਕਿਲੋ ਹਿਰੋਇਨ ਵੀ ਨਾਲ ਹੋਈ ਹੈ 1.1 ਕਿਜੀ ਪਰ ਉਸ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਅਸਲੀ ਲੱਕ ਜਿਹੜਾ ਟੁੱਟਦਾ ਹੈ ਜਿਹੜਾ ਸਪਾਈਨ ਸਮੈਸ਼ ਹੁੰਦੀ ਹੈ ਡਰਗ ਕਾਟਲ ਦੀ ਉਹ ਹੁੰਦੀ ਹੈ ਡਰਗ ਟ੍ਰੇਡ ਦੇ ਵਿੱਚ ਜਿਹੜਾ ਹਵਾਲਾ ਦੀ ट्रांजैक्शन ਨੂੰ ਔਰ ਜਿਹੜਾ ਸਿੰਡੀਕੇਟ ਹੈ ਉਹਨੂੰ ਸਮੈਸ਼ ਕਰਕੇ ਸੋ ਮੈਂ ਸਮਝਦਾ ਇਹ ਰਿਕਵਰੀ ਨਾ ਵੀ ਵੱਡੀ ਕਾਮਯਾਬੀ ਹੈ ਕਿਉਂਕਿ ਐਡਾ ਵੱਡਾ ਅਮਾਉਂਟ ਕੈਸ਼ ਦੇ ਵਿੱਚ ਔਰ ਤਕਰੀਬਨ 1 ਕਰੋੜ ਦਾ ਹੈ ਟੋਟਲ ਆਪਾਂ ਸਮਝ ਸਕਦੇ ਹਾਂ ਸਾਰਾ ਇਹ ਹਵਾਲਾ ट्रांजैक्शन ਅਨਵੀਲ ਹੋਈ ਹੈ ਅਨਰਥ ਹੋਈ ਹੈ ਔਰ ਇਹਦੇ ਤੇ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ ਕਿਉਂਕਿ ਗੁਰਦੀਪ ਦੇ ਦਸਣ ਮੁਤਾਬਕ ਇਹਨੇ ਇੱਥੇ ਹੋਰ ਸਪਲਾਈ ਵੀ ਕੀਤੀਆਂ ਕਨਸਾਈਨਮੈਂਟਸ ਉਹ ਅਲੱਗਰ ਸਾਡੀ ਟੀਮ ਕੰਮ ਕਰ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਜਿਹੜਾ ਹਵਾਲਾ ਨੈਟਵਰਕ ਹੈ ਤੇ ਵੀ ਇਹਦੇ ਸਾਰਾ ਹੋਰ ਕੰਮ ਬਾਕੀ ਹੈ ਔਰ ਜਿੰਨੀਆਂ ਵੀ ਇਹਦੇ ਨਾਲ ਰਿਲੇਟਡ ਇਨਫੋਰਸਮੈਂਟ ਏਜੰਸੀਜ਼ ਨੇ ਉਹਨਾਂ ਨਾਲ ਵੀ ਇਹ ਸ਼ੇਅਰ ਕੀਤਾ ਜਾਊਗਾ ਕਿਉਂਕਿ ਡਰਗ ਪ੍ਰੋਸੀਡਸ ਨੇ ਇਹ ਬੜੀਆਂ ਇੰਪੋਰਟੈਂਟ ਨੇ ਔਰ ਇੰਨਾ ਕੈਸ਼ ਜਿਹੜਾ ਫੜਿਆ ਜਾਣਾ ਇਟਸੈਲਫ ਸ਼ੋਜ਼ ਇਤਨਾ ਇਹ بزਨਸ ਬੜਾ ਫਰੂਟਫੁਲੀ ਕੰਮ ਕਰ ਰਹੇ ਔਰ ਬੜੀ ਇਨੀ ਦੇਰ ਤੋਂ ਇਸ ਕੰਮ ਚ ਲੱਗੇ ਹੋਏ ਨੇ ਸੋ ਮੈਂ ਇਸ ਸਾਰੇ ਕੰਮ ਵਾਸਤੇ ਆਪਣੀ ਟੀਮ ਨੂੰ ਜਿਹਦੇ ਚ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਔਰ ਅਮੌਲਕ ਸਾਡੇ ਇਨਸਪੈਕਟਰ ਸੀਆਈਏ ਤੋਂ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਇਹ ਬੜਾ ਮਿਹਨਤ ਨਾਲ ਕੰਮ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਕੰਮ ਕਰਨਾ ਪੈਂਦਾ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੋਂ ਅਗੇ ਸਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ ਸੋ ਮੈਂ ਫਖਰ ਮਹਿਸੂਸ ਕਰਦਾ ਇਸ ਟੀਮ ਵਾਸਤੇ ਜਿਨ੍ਹਾਂ ਨੇ ਇਹ ਸਾਰਾ ਲੱਕ ਤੋੜਿਆ ਰਕ ਕਾਟ ਲਾ ਪਾਕਿਸਤਾਨ ਨਾਲ ਕੋਈ ਡਾਇਰੈਕਟ ਲਿੰਕ ਹੈਗਾ ਜੀ ਉੱਤੇ ਅਸੀਂ ਕੰਮ ਕਰ ਰਹੇ ਆ ਚਾਹੇ ਡਾਇਰੈਕਸ਼ਨ ਬਾਰੋਂ ਬੈਠਾ ਨਾ ਕੋ ਲਾ 터ਕੀ ਜੋ ਕਰ ਰਹੇ ਬਟ ਡੈਫੀਨਿਟਲੀ ਜਿਹੜੀ ਡਰੋਨਸ ਰਾਹੀਂ ਇਹ ਅੰਦਰ ਆਈ ਹੈ ਹਿਰੋਇਨ ਔਰ ਇਹਨੇ ਪਿੱਛੇ ਜਦੋਂ ਇਹਦੀ ਝਾਤ ਮਾਰਦੇ ਆ ਉਹਦੇ ਚ ਵੀ ਇਹ ਗੱਲ ਆਈ ਹੈ ਕਿ ਤਕਰੀਬਨ 6 ਮਹੀਨੇ ਤੋ ਕਾਫੀ ਐਕਟਿਵ ਸੀ ਔਰ ਨਵ ਨੇ ਹੀ ਸਾਰਾ ਕੀਤਾ ਹੋਇਆ ਇਹ ਜਿਹੜਾ ਇਹਨੂੰ ਇਹਦੇ ਵਾਸਤੇ ਇੰਤਜ਼ਾਮ ਚਾਹੀਏ ਉਹ ਪੈਸਿਆਂ ਦਾ ਚਾਹੀਏ ਉਹ ਘਰ ਦਾ ਗੱਡੀ ਦਾ ਉਹ ਸਾਰਾ ਉਤੋ ਚੱਲ ਰਿਹਾ ਔਰ ਤੁਹਾਨੂੰ ਯਾਦ ਹੋਣਾ ਹੈ ਕਿ ਨਵ ਪੁੱਲ ਰੋਹੀ ਨੋਟੋਰੀਅਸ ਸਮਗਲਰ ਹੈਗਾ ਜਿਹੜਾ ਜਿਤ 100 ਕਿਲੋ ਪਿੱਛੇ ਫੜੀ ਗਈ ਸੀ ਉਹਦੇ ਚ ਵੀ ਵਾਂਟਡ ਹੈ ਔਰ ਉਹ ਆਪਣਾ ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਟਿਕਾਣਿਆਂ ਦੇ ਉੱਤੇ ਜਿਵੇਂ ਡੰਡੇਆਲੇ ਦਾ ਲੜਕਾ ਇਹਨੂੰ ਕੰਮ ਕਰਦਾ ਤੇ ਇਸ ਤਰੀਕੇ ਨਾਲ ਹਵਾਲਾ ਰਾਹੀਂ ਮਨੀ ਜਿਹੜੀ ਆ ਵਾਪਸ ਪਾਕਿਸਤਾਨ ਜਾਂਦੀ ਹੈ ਸਰ ਨੂੰ ਰੂਟ ਕੀ ਸੀ ਭੇਜੇ 10 ਕਰੋੜ ਰੁਪਏ ਪਾਕਿਸਤਾਨ ਕਿਉਂ ਭੇਜੇ ਕਿਉਂਕਿ ਉਹ ਅਸੀਂ ਚਲਾ ਰਹੇ ਹਾਂ ਜੀ ਸਾਰੀ ਗੱਲ ਵਾਇਆ ਦੁਬਈ ਵੀ ਆਇਆ ਗੱਲ ਤੇ ਆਇਆ ਕੁਝ ਯੂਰਪ ਦੇ ਲਿੰਕਸ ਵੀ ਆਏ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਜੇ ਕਾਫੀ ਬੰਦੇ ਉੱਥੇ ਪੜ੍ਹਨੇ ਹੋਰ ਬਾਕੀ ਹੈ ਕਹਿੰਦੇ ਗਿਫਟ ਦੇ ਤੌਰ ਤੇ ਉੱਤੇ ਪੈਸੇ ਭੇਜੇ ਜਾਂਦੇ ਸੀ ਪਰ ਪੈਸਾ ਦੇਖੋ ਇਹ ਤਾਂ ਗੱਲਾਂ ਕਹਿਣ ਦੀ ਹੈ ਇਹ ਤਾਂ ਹੁਣ ਕਾਨੂੰਨ ਦੇ ਹੱਥਾਂ 'ਚ ਆ ਗਏ ਆ ਸਾਰਾ ਲੌਜੀਕਲੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਜਾਏਗੀ ਉਹ ਹਰੇਕ ਬੰਦਾ ਆਪਣਾ ਇੱਕ ਜ਼ਰੀਆ ਬਣਾ ਲੈਂਦਾ ਆਪਣੇ ਸੈਲਫ ਡਿਫੈਂਸ ਦਾ ਬਟ ਆਈ ਥਿੰਕ ਇਟ ਇਜ਼ ਅ 빅 ਰਿਕਵਰੀ ਐਂਡ ਮੈਂ ਸਮਝਦਾ ਜਿਵੇਂ ਮੈਂ ਦੁਬਾਰਾ ਦੁਹਰਾ ਰਿਹਾ ਕਿ ਡਰੱਗ ਦੀ ਰਿਕਵਰੀ ਨਾ ਵੀ ਵੱਡੀ ਇਹ ਚੀਜ਼ ਹੈ ਕਿਉਂਕਿ ਇਹਦੇ ਨਾਲ ਅਸੀਂ ਲੱਟ ਟੁੱਟਦਾ ਔਰ ਇਹਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਵੱਲੋਂ ਸਾਡੀ ਟੀਮ ਨੇ 11 ਡਰੱਗ ਹਵਾਲਾ ਦੇ ਜਿਹੜੇ ਮੇਨ ਸਿੰਡੀਕੇਟ ਰਨ ਕਰਨ ਵਾਲੇ ਬੰਦੇ ਨੇ ਉਹ ਗ੍ਰਿਫਤਾਰ ਕਰ ਚੁੱਕੇ ਆ ਇਹ ਸਪੈਸ਼ਲ ਡਰਾਈਵ ਦੇ ਵਿੱਚ ਜਿਹੜਾ ਮੋਬਾਈਲ ਮਿਲੇ ਨੇ ਇਹਨਾਂ ਕੋਈ ਨੰਬਰ ਮਿਲੇ ਨੇ ਪਾਕਿਸਤਾਨ ਦੇ ਜੀ ਹਾਂਜੀ ਬਿਲਕੁਲ ਉਹਦੇ ਵਿੱਚ ਕਾਫੀ ਕੁਝ ਹੈਗਾ ਜੀ ਇੰਡੀਕੇਟਿਵ ਹੋਤੇ ਸਾਰਿਆਂ ਤੇ ਕੰਮ ਕਰ ਰਹੇ ਆ ਤੇ ਇਹ ਇਹਨੂੰ ਅਸੀਂ ਅੱਗੇ ਫਰਦਰ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਇੱਥੇ ਅਸੀਂ ਹੀਰੋਇਨ ਦੀ ਰਿਕਵਰੀ ਵੀ ਹੋਰ ਐਕਸਪੈਕਟ ਕਰ ਰਹੇ ਆ ਹਵਾਲਾ ਮਨੀ ਤੋਂ علاوہ ਇੱਕ ਜਿਹੜੇ ਦੂਸਰੇ ਬਾਕੀ ਜਿਹੜੇ ਦੂਸਰੇ ਦੇ ਉਹ ਇੱਕ ਨਾ ਜੀ ਤੁਹਾਨੂੰ ਦੱਸਿਆ ਇੱਕ ਰਾਜਸਥਾਨ ਦਾ ਬਿਕਨੇਰ ਦਾ ਪ੍ਰਦੀਪ ਸ਼ਰਮਾ ਇੱਕ ਮਨੀ ਸ਼ਰਮਾ ਹੈ ਲੁਧਿਆਣੇ ਦਾ ਹਾਂਜੀ ਸਾਰੇ ਬੰਦੇ ਕਾਫੀ ਵੱਡਾ ਨੈਟਵਰਕ ਹੋ ਗਿਆ ਔਰ ਇੰਡੀਆ ຊੀ ਹੋ ਗਿਆ Rajasthan Punjab ਦਾ ਜੀ ਕਿਵੇਂ ਸਾਰੇ ਕੋਆਰਡੀਨੇਟ ਕਰਦੇ ਸੀ ਇਹ ਤੁਹਾਨੂੰ ਪਤਾ ਹੀ ਹੈ ਜੀ ਕਿਉਂਕਿ ਐਡਾ ਵੱਡਾ ਨਾ ਭੁੱਲਰ ਇੱਕ ਕੰਟਰੋਲ ਰੂਮ ਸਮਝ ਲਓ ਉਤੋਂ ਕੰਮ ਚੱਲਦਾ ਉਹ ਸਾਰਿਆਂ ਨਾਲ ਜੋੜਦਾ ਸੀ ਤੇ ਆਪਣਾ ਰਾਹ ਆਪ ਹੀ ਲੱਭ ਲੈਂਦੇ ਕਿਉਂਕਿ ਐਡੀਆਂ ਵੱਡੀਆਂ ਕਨਸਾਈਨਮੈਂਟਸ ਆ ਰਹੀਆਂ ਨੇਚਰਲੀ ਉਹਦੇ ਵਾਸਤੇ ਪ੍ਰੋਸੀਡਸ ਆਫ ਡਰਗ ਟ੍ਰੇਡ ਜਿਹੜਾ ਡਰਗ ਸਮਗਲਿੰਗ ਹੈ ਉਹ ਵੀ ਤਾਂ ਵੱਡੀਆਂ ਹੋਣੀਆਂ ਵਪਾਰੀ ਜੁੜ ਗਏ ਪਹਿਲੀ ਵਾਰ ਵਪਾਰੀ ਵੀ ਆਪਾਂ ਪਹਿਲਾਂ ਵੀ ਲੁਧਿਆਣੇ ਦਾ ਤੁਹਾਨੂੰ ਪਤਾ ਅੱਗੇ ਵੀ ਬੰਦਾ ਫੜਿਆ ਸੀਗਾ ਉਹ ਵੀ ਬਾਹਰ ਸਾਰਾ ਐਕਸਪੋਰਟ ਵਗੈਰਾ ਦਾ ਕੰਮ ਕਰਦਾ ਸੀ ਉਹ ਹਾਈਜਰੀ ਦਾ ਤੁਹਾਨੂੰ ਯਾਦ ਹੋਣਾ ਹੈ ਤੋ ਇਹ ਸਾਰੇ ਆਪਣੇ ਆਪਣੇ ਨਵੇਂ ਮੋਡਸ ਫਰੈਂਡਿੰਗ ਨਾਲ ਆ ਕੇ ਕਿਉਂਕਿ ਪੈਸੇ ਦਾ ਲਾਲਚ ਮੇਨ ਇਸ਼ੂ ਹੁੰਦਾ ਕਿਉਂਕਿ ਇਹਦੇ ਵਿੱਚ ਕਟ ਵੀ ਮਿਲਦਾ ਹੈ ਤੇ ਜਿਹੜਾ ਇਹ ਸਾਰਾ ਚੈਨਲਸ ਆਪਣੇ ਚਲਾਉਂਦੇ ਆ ਸਰੇ ਪੈਸੇ ਦੀ ਹੋ 100% ਜੀ ਸਾਨੂੰ ਡਰਗ ਦੀ ਵੀ ਉਮੀਦ ਹੈ ਤੇ ਪੈਸੇ ਦੀ ਵੀ ਨਹੀਂ ਪ੍ਰਾਪਰਟੀ ਉਨ ਦੇਖਾਂਗੇ ਜੀ ਸਾਰੀਆਂ ਚੀਜ਼ਾਂ ਇਹਦੀਆਂ ਹੋਰ ਕਢਾਵਾਂਗੇ ਕਿ ਕਿੱਥੇ ਕਿੱਥੇ ਨੇ ਇਨਵੈਸਟ ਕੀਤੀਆਂ ਜਾਂ ਕੀ ਕੀਤੀਆਂ ਮੇਨ ਨਾਪ ਕੋ ਲਰਦੀ ਪ੍ਰਾਪਰਟੀ ਦੇਖਣ ਦੀ ਲੋੜ ਹੈ ਜਿਆਦਾ ਕਿਉਂਕਿ ਆਪ ਟਰਕੀ ਬੇਸਡ ਹੈ ਤੇ ਉੱਥੇ ਕਾਫੀ ਕਮ ਬਟੇ ਲੈਵਲ ਤੇ ਕਰਦੇ ਭਲਾ ਸਾਹਿਬ ਜੋਦੇਸਾ ਇਲਾਕਾ ਤੇ ਕਨਫਾਈਨਮੈਂਟ ਆਈ ਹੈ ਕਿ ਜਾਂ ਪਹਿਲੇ ਹੀ ਨਾ ਕੋ ਆਏ ਇਹ ਪੁਰਾਣੀ ਆਈ ਹੋਈ ਹੈ ਜੀ ਏ ਹੁਣ ਤਾਂ ਨਹੀਂ ਲੇਟਸ ਹੈਗੀ ਜੇ ਮੁਕਦਮਾ ਵੀ ਆਪਣਾ 6 5 ਦਾ ਹੀ ਦਰਜ ਹੋਇਆ ਉਸ ਤੋਂ ਪਹਿਲਾਂ ਆਈ ਸੀ ਔਰ ਉਹਨੇ ਕਾਫੀ ਇਹ ਕਹਿੰਦੇ ਕੱਢ ਵੀ ਦਿੱਤੀ ਆ ਸੀ ਥੈਂਕ ਯੂ ਜੀ